ਧੰਨ ਧੰਨ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਪਹੁੰਚ ਗਏ ਅਸੀਂ ਹੁਣ। ਕੱਲ ਨੂੰ ਐਤਵਾਰ ਦਾ ਦਿਨ ਹੈਗਾ। ਅੱਜ ਸ਼ਨੀਵਾਰ ਸ਼ਾਮ ਦੇ ਦਸ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ ਤੁਹਾਨੂੰ ਦਿਖਾਉਂਦੇ ਆ ਸ਼ਾਮ ਨੂੰ ਹੀ ਅੱਜ ਮੰਨ ਕੇ ਚੱਲੋ ਸੰਗਤਾਂ ਬਹੁਤ ਜ਼ਿਆਦਾ ਪਹੁੰਚ ਗਈਆਂ, ਬਹੁਤ ਜ਼ਿਆਦਾ ਤੋਂ ਜ਼ਿਆਦਾ ਰਸ਼ ਹੋ ਗਿਆ ਤੇ ਤੁਹਾਨੂੰ ਅੰਦਰ ਜਾ ਕੇ ਕਰਵਾਉਣੇ ਆ ਦਰਸ਼ਨ। ਪਿਆਰੀ ਸਾਧ ਸੰਗਤ ਜੀ, ਕੱਲ ਨੂੰ ਐਤਵਾਰ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਐਤਵਾਰ ਨੂੰ ਤੁਹਾਨੂੰ ਪਤਾ ਹੀ ਆ ਚੁਪਹਿਰਾ ਸਾਹਿਬ ਹੁੰਦਾ। ਸ਼ਨੀਵਾਰ ਦੇ ਸ਼ਨੀਵਾਰ ਸ਼ਾਮ ਦੇ ਮੰਨ ਕੇ ਚੱਲੋ ਸਵਾ ਦਸ ਹੋਇਆ ਜੀ, ਦੇਖੋ ਤੁਸੀਂ ਰਸ਼। ਕੱਲ ਨੂੰ ਐਤਵਾਰ ਆ, ਸ਼ਨੀਵਾਰ ਦੀ ਸ਼ਾਮ ਦਸ ਵੱਜ ਕੇ ਪੰਦਰਾਂ ਮਿੰਟ ਹੋਏ ਆ। ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਪਹੁੰਚੇ ਅੱਜ। ਸੰਗਤਾਂ ਦਾ ਇਕੱਠ ਦੇਖੋ ਤੁਸੀਂ, ਇੱਕ ਦਿਨ ਪਹਿਲਾਂ ਚੁਪਹਿਰਾ ਸਾਹਿਬ ਤੋਂ। ਕੱਲ ਨੂੰ ਐਤਵਾਰ ਆ।
ਉਹ ਮੈਨੂੰ ਮੈਨੂੰ ਫੋਨ ਫੋਨ ਦਾ ਜੈਸਮੀਨ ਕੋਲ ਹੋ ਗਿਆ ਹੁੰਦਾ ਨਾ।
ਅੰਦਰ ਟੇਕਦੇ ਆ ਮੱਥਾ, ਕਰਵਾਉਣੇ ਆ ਤੁਹਾਨੂੰ ਦਰਸ਼ਨ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਸੰਗਤ ਦਾ ਇਕੱਠ ਦੇਖੋ ਜੀ।
ਚੱਲਦੇ ਚਲੋ ਵਾਹਿਗੁਰੂ ਜੀ, ਰਸਤਾ ਛੱਡ ਕੇ ਵਾਹਿਗੁਰੂ ਜੀ, ਚੱਲਦੇ ਚਲੋ ਜੀ।